ਪੰਜਾਬ vigilance ਬਿਊਰੋ ਨੇ ਸੂਬੇ ਦੇ ਵਿੱਚ ਭ੍ਰਿਸ਼ਟਾਚਾਰ ਦੇ ਖਿਲਾਫ ਚੱਲ ਰਹੀ ਮੁਹਿੰਮ ਦੇ ਦੌਰਾਨ ਦੋ ਲੱਖ ਸੱਤਰ ਹਜ਼ਾਰ ਦੀ ਰਿਸ਼ਵਤ ਮੰਗਣ ਦੇ ਆਰੋਪ 'ਚ ਲੁਧਿਆਣਾ ਸ਼ਹਿਰ ਦੇ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ ਪੰਜ 'ਚ ਤੈਨਾਤ ਸਹਾਇਕ ਸਬ ਇੰਸਪੈਕਟਰ ਚਰਨਜੀਤ ਸਿੰਘ ਖਿਲਾਫ ਭ੍ਰਿਸ਼ਟਾਚਾਰ ਦਾ ਮਾਮਲਾ ਦਰਜ ਕੀਤਾ ਹੈ। ਇਸ ਸੰਬੰਧ 'ਚ ਜਾਣਕਾਰੀ ਦਿੰਦਿਆਂ vigilance ਬਿਊਰੋ ਦੇ ਅਤਿਰਿਕਤ ਅ, ਮੈਂਬਰ ਨੇ ਦੱਸਿਆ ਕਿ ਉਕਤ ਪੁਲਿਸ ਕਰਮੀ ਦੇ ਖਿਲਾਫ ਮਾਮਲਾ ਬੱਸ ਸਟੈਂਡ ਦੇ ਕੋਲ ਜਵਾਹਰ ਨਗਰ ਕੈਂਪ ਸਥਿਤ ਤਾਜ ਹੋਟਲ ਦੇ ਮਾਲਿਕ ਕਮਲਜੀਤ ਆਹੂਜਾ ਦੀ ਮੁੱਖ ਮੰਤਰੀ ਦੀ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ 'ਚ ਦਰਜ ਕਰਵਾਈ ਸ਼ਿਕਾਇਤ ਦੇ ਆਧਾਰ ਤੇ ਕੀਤਾ ਗਿਆ। ਸੋ ਦੱਸ ਦਈਏ ਕਿ ਉਹਨਾਂ ਦਾ ਕਹਿਣਾ ਹੈ ਕਿ ਸ਼ਿਕਾਇਤਕਰਤਾ ਨੇ ਆਪਣੀ ਸ਼ਿਕਾਇਤ 'ਚ ਆਰੋਪ ਲਗਾਇਆ ਕਿ ਉਕਤ ਏਐਸਆਈ ਨੂੰ ਉਸਦੇ ਪਰਿਵਾਰ ਦੇ ਮੈਂਬਰਾਂ ਦੇ ਖਿਲਾਫ ਸੰਬੰਧਿਤ ਪੁਲਿਸ ਸਟੇਸ਼ਨ ਦਰਜ ਇੱਕ ਮਾਮਲੇ 'ਚ ਆਈਪੀਸੀ ਧਾਰਾ ਤਿੰਨ ਸੌ ਸੱਤ, ਤਿੰਨ ਸੌ ਉਨਾਸੀ ਵੀ ਜੋੜਨ ਦੀ ਧਮਕੀ ਤੇ ਦੇ ਕੇ ਉਸ ਤੇ ਰਿਸ਼ਵਤ ਵਸੂਲ ਚੁੱਕਿਆ ਤੇ ਹੁਣ ਉਹ ਹੋਰ ਰਿਸ਼ਵਤ ਮੰਗ ਰਿਹਾ ਹੈ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਕਮਲਜੀਤ ਅਹੂਜਾ ਤਾਜ ਹੋਟਲ ਹੈਗਾ ਇਹਨਾਂ ਦਾ ਬੱਸ ਅੱਡੇ ਲਾਗੇ।
ਜੀ।
ਇਹਨਾਂ ਨੇ anti corruption action line Punjab government ਦੀ ਤੇ ਦਰਖਾਸਤ ਦਿੱਤੀ ਸੀਗੀ ਵੀ ਇਹਨਾਂ ਕੋਲੋਂ ਇੱਕ ਏਐਸਆਈ ਚਰਨਜੀਤ ਸਿੰਘ ਔਰ ਐਸਐਚਓ ਪੰਜ ਨੰਬਰ ਦਾ ਹੈਗਾ, ਉਹ ਉਹਨਾਂ ਦੇ ਖਿਲਾਫ ਇਹਨੇ ਐਲੀਗੇਸ਼ਨ ਲਾਇਆ ਸੀ ਵੀ ਮੇਰੇ ਕੋਲ ਇਹਨਾਂ ਨੇ ਇੱਕ ਤਾਂ ਮੁਕੱਦਮਾ ਦਰਜ ਜਿਹੜਾ ਇਹਦੇ ਖਿਲਾਫ ਕੋਈ ਹੋ ਗਿਆ ਸੀਗਾ ਤਿੰਨ ਸੌ ਚੌਵੀ, ਇੱਕ ਸੌ ਅੜਤਾਲੀ, ਇੱਕ ਸੌ ਉਣੰਜਾ ਦਾ, ਉਹਦੇ ਵਿੱਚ ਧਾਰਾਵਾਂ ਵਾਧਾ ਕਰਨ ਦੇ ਡਰਾ ਨਾਲ ਵੀ ਤਿੰਨ ਸੌ ਸੱਤ ਅਸੀਂ ਵਧਾ ਦਿਆਂਗੇ, ਇੱਕ ਤਿੰਨ ਸੌ ਉਨਾਸੀ ਵੀਹ ਲਾ ਦਿਆਂਗੇ, ਅਤੇ ਉਹਦੇ ਇਵਜ਼ ਵਿੱਚ ਇਹਨਾਂ ਕੋਲੋਂ ਕਰਪਸ਼ਨ ਦੇ ਰੂਪ 'ਚ ਪੈਸੇ ਲੈ ਲਏ ਆ।
ਜੀ। ਜੀ। ਜੀ।
ਔਰ ਉਹਦੀ ਫਿਰ ਦਰਖਾਸਤ ਜਦੋਂ ਸਾਡੇ ਕੋਲ ਆਈ, ਵੈਰੀਫਿਕੇਸ਼ਨ ਕੀਤੀ ਗਈ। ਉਹ ਵੈਰੀਫਿਕੇਸ਼ਨ ਦੇ ਵਿੱਚ ਏਐਸਆਈ ਤਾਂ ਸ਼ਾਮਲ ਤਫਤੀਸ਼ ਨਹੀਂ ਹੋਇਆ, ਉਹਨੂੰ ਵਾਰ-ਵਾਰ ਬੁਲਾਇਆ ਗਿਆ, ਉਹ ਆਇਆ ਨਹੀਂ।
ਜੀ।
ਔਰ ਸਾਰੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਉਹਦੀ ਇਹਨਾਂ ਦੀ ਰਿਕਾਰਡਿੰਗ ਸੀਗੀ ਜਿਹੜੀ ਇਹਨਾਂ ਨੇ ਕੀਤੀ ਸੀਗੀ, ਉਹ ਸਾਰੀ ਵਾਚਣ ਤੋਂ ਬਾਅਦ ਇਹ ਪਾਇਆ ਗਿਆ ਵਾਕਈ ਦੋ ਲੱਖ ਸੱਤਰ ਹਜ਼ਾਰ ਰੁਪਇਆ ਏਐਸਆਈ ਨੇ ਇਹਨਾਂ ਕੋਲੋਂ ਲਿਆ ਹੈਗਾ ਔਰ ਮੁਕੱਦਮੇ ਵਿੱਚ ਇਹਨਾਂ ਨੂੰ ਹੈਲਪ ਕਰਨ ਦਾ ਵੀ ਤੇਰੇ ਖਿਲਾਫ ਅਸੀਂ ਵੱਡੀਆਂ ਧਾਰਾ ਨਹੀਂ ਲਾਵਾਂਗੇ।
ਜੀ। ਜੀ।
ਇਸ ਤੋਂ ਇਲਾਵਾ ਇਹਦਾ ਹੋਟਲ ਦਾ ਕਾਰੋਬਾਰ ਠੀਕ ਚੱਲਦਾ ਰਹੇ, ਉਹਦੇ ਕਰਕੇ ਦੋ ਲੱਖ ਰੁਪਇਆ ਇਹਨਾਂ ਨੇ ਮੰਗਿਆ ਸੀ ਹਰ ਮਹੀਨੇ ਵੀ ਉਹ ਮੈਨੂੰ ਚਾਹੀਦਾ। ਉਹ ਗੱਲ ਸਾਹਮਣੇ ਆਈ ਆ। ਡੀਐਸਪੀ ਰੇਂਜ ਟੂ ਉਹਨਾਂ ਨੇ ਇਨਕੁਆਇਰੀ ਕੀਤੀ ਸ਼ਿਵਚੰਦ ਉਹਨਾਂ ਨੇ, ਔਰ ਉਹ ਹਾਲਾਤ ਸਹੀ ਪਾਏ ਗਏ।
ਜੀ।
ਉਹਦੇ ਬਾਅਦ ਮੁਕੱਦਮਾ ਦਰਜ ਕੀਤਾ ਗਿਆ ਔਰ ਏਐਸਆਈ ਜਿਹੜਾ ਹੈਗਾ ਇਹ ਚਰਨਜੀਤ ਸਿੰਘ, ਇਹ ਅਜੇ ਭੱਜਿਆ ਹੋਇਆ, ਇਹਨੂੰ ਗ੍ਰਿਫਤਾਰੀ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਐਸਐਚਓ ਦਾ ਰੋਲ ਵੀ ਵਿਚਾਰਿਆ ਜਾ ਰਿਹਾ ਹੈ।
ਜੀ ਸਰ, ਇਹਨਾਂ 'ਤੇ ਪਹਿਲਾਂ ਵੀ ਕੋਈ ਮੁਕੱਦਮਾ ਵਗੈਰਾ ਜਾਂ ਕੋਈ ਕੇਸ ਚੱਲਦਾ ਜਾਂ ਕੋਈ?
ਨਹੀਂ, ਪਹਿਲਾਂ ਤਾਂ ਨਹੀਂ ਕੋਈ ਹੈਗਾ, ਬਾਕੀ ਅਸੀਂ ਫਿਲਹਾਲ ਪਰਚਾ ਦਰਜ ਹੋਇਆ, ਉਹ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ।
ਜੀ। ਜੀ।
ਬਾਕੀ ਜਿਹੜਾ ਹੈਗਾ ਜਲਦੀ ਇਹਨੂੰ ਗ੍ਰਿਫਤਾਰ ਕਰਕੇ ਫਿਰ ਅਗਲੀ ਰੋਲ ਜੇ ਕਿਸੇ ਦਾ ਹੋਰ ਦਾ ਆਇਆ ਸਾਹਮਣੇ ਆਇਆ ਤਾਂ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ।
ਠੀਕ ਹੈ ਸਰ, thank you.